ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਤਿੰਨ ਦੋਸਤ ਜਿਹੜੇ ਨੇ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਬੜੀ ਹੀ ਦਰਦਨਾਕ ਤੇ ਭਿਆਨਕ ਮੌਤ ਉਹਨਾਂ ਨੂੰ ਮਿਲੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੋਹਣੇ ਸੁਨੱਖੇ ਨੌਜਵਾਨ ਗੱਭਰੂ, ਚੜ੍ਹਦੀ ਵਰੇਜ਼ ਦੇ ਗੱਭਰੂ ਨੇ। ਤਿੰਨਾਂ ਦੀ ਉਮਰ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ 25 ਕੁ ਸਾਲ ਦੇ ਕਰੀਬ ਤਿੰਨਾਂ ਕੁ ਦੀ ਉਮਰ ਦੱਸੀ ਜਾ ਰਹੀ ਹੈ ਔਰ ਤਿੰਨਾਂ ਜਣਿਆਂ ਦੇ ਨਾਲ ਭਿਆਨਕ ਹਾਦਸਾ ਵਾਪਰਿਆ। ਤੜਫ ਤੜਫ ਕੇ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਇੰਨਾ ਕੁ ਜ਼ਿਆਦਾ ਭਿਆਨਕ ਐਕਸੀਡੈਂਟ ਸੀ ਕਿ ਗੱਡੀਆਂ ਦੇ ਪਰਖੱਚੇ ਤੱਕ ਉੱਡ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਸਵਿਫਟ ਕਾਰ ਦੇ ਵਿੱਚ ਸਵਾਰ ਹੋ ਕੇ ਇਹ ਨੌਜਵਾਨ ਜਿਹੜੇ ਨੇ ਉਹ ਪਿੰਡ ਕਾਜਲੇ ਤੋਂ ਸੰਗਰੂਰ ਵੱਲ ਜਾ ਰਹੇ ਸੀਗੇ ਔਰ ਸਵਿਫਟ ਕਾਰ ਤੇ ਇਹ ਚਾਰ ਜਣੇ ਨੌਜਵਾਨ ਸਵਾਰ ਸੀ। ਤਿੰਨ ਜਣੇ ਇੱਕੋ ਪਿੰਡ ਦੇ ਸੀ ਤੇ ਇੱਕ ਬਾਹਰਲੇ ਪਿੰਡ ਦਾ ਸੀਗਾ ਨੌਜਵਾਨ। ਇਹ ਚਾਰ ਜਣੇ ਇੱਕ ਗੱਡੀ 'ਚ ਸਵਾਰ ਸੀਗੇ ਔਰ ਇਹਨਾਂ ਦੀ ਗੱਡੀ ਜਿਹੜੀ ਹੈ ਉਹ ਪਿੰਡ ਲੱਡਾ ਦੇ ਕੋਲ ਪੈਟਰੋਲ ਪੰਪ ਦੇ ਕੋਲ ਬਿਲਕੁਲ ਟਰੱਕ ਦੇ ਨਾਲ ਭਿਆਨਕ ਟੱਕਰ ਹੋਈ ਹੈ ਔਰ ਟਰੱਕ ਦੇ ਨਾਲ ਜਦੋਂ ਭਿਆਨਕ ਟੱਕਰ ਹੋਈ ਤਾਂ ਗੱਡੀ ਦੇ ਪਰਖੱਚੇ ਤੱਕ ਉੱਡ ਚੁੱਕੇ ਨੇ, ਜਿਸ ਦੇ ਵਿੱਚ ਤਿੰਨ ਨੌਜਵਾਨਾਂ ਦੀ, ਗੱਡੀ ਦੇ ਵਿੱਚ ਚਾਰ ਜਣੇ ਸਵਾਰ ਸੀ, ਤਿੰਨ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਦਰਦਨਾਕ ਮੌਤ ਮਿਲੀ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਿੰਨ ਨੌਜਵਾਨ ਨੇ, ਸੋਹਣੇ ਸੁਨੱਖੇ ਨੌਜਵਾਨ ਗੱਭਰੂ। ਇਹ ਵੀ ਸੂਤਰਾਂ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਇੱਕ ਨੌਜਵਾਨ ਜਿਹੜਾ ਮ੍ਰਿਤਕਾਂ ਦੇ ਵਿੱਚੋਂ ਅਜੇ 6 ਦਿਨ ਪਹਿਲਾਂ ਹੀ ਕੈਨੇਡਾ ਤੋਂ ਪੰਜਾਬ ਆਪਣੇ ਘਰੇ ਆਇਆ ਸੀ। ਮਹਿਜ਼ ਉਸ ਨੂੰ ਕੈਨੇਡਾ ਤੋਂ ਪਰਤੇ ਹੋਏ ਨੂੰ ਅਜੇ 6 ਦਿਨ ਹੋਏ ਸੀਗੇ ਔਰ ਆਪਣੇ ਦੋਸਤਾਂ ਦੇ ਨਾਲ ਆਪਣੇ ਪਿੰਡ ਕਾਂਜਲੇ ਤੋਂ ਉਹ ਸੰਗਰੂਰ ਵੱਲ ਨੂੰ ਜਾ ਰਹੇ ਸੀ, ਪਰ ਰਸਤੇ ਦੇ ਵਿੱਚ ਭਿਆਨਕ ਹਾਦਸਾ ਵਾਪਰ ਗਿਆ। ਕਾਰ ਤੇ ਟਰੱਕ ਦੀ ਭਿਆਨਕ ਟੱਕਰ ਹੋਈ ਹੈ ਔਰ ਇਸ ਟੱਕਰ ਦੇ ਵਿੱਚ ਗੱਡੀ ਦੇ ਪਰਖੱਚੇ ਤੱਕ ਉੱਡ ਚੁੱਕੇ ਨੇ ਤੇ ਤਿੰਨ ਨੌਜਵਾਨਾਂ ਦੀ ਮੌਕੇ ਤੇ ਹੀ ਭਿਆਨਕ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਮ੍ਰਿਤਕ ਨੌਜਵਾਨ ਜਿਹੜਾ ਆ ਉਹ 6 ਦਿਨ ਪਹਿਲਾਂ ਹੀ ਕੈਨੇਡਾ ਤੋਂ ਵਾਪਸ ਆਇਆ ਸੀਗਾ ਔਰ ਕਿਸੇ ਕੰਮ ਦੇ ਵਾਸਤੇ ਸੰਗਰੂਰ ਵੱਲ ਨੂੰ ਜਾ ਰਹੇ ਸੀ, ਪਰ ਰਸਤੇ ਦੇ ਵਿੱਚ ਪਿੰਡ ਲੱਡਾ ਦੇ ਕੋਲ ਟਰੱਕ ਦੇ ਨਾਲ ਇਹ ਟੱਕਰ ਹੋ ਗਈ। ਅਜੇ ਤੱਕ ਇਹ ਪਤਾ ਨਹੀਂ ਚੱਲ ਪਾਇਆ ਕਿ ਟਰੱਕ ਦੇ ਨਾਲ ਟੱਕਰ ਹੋਣ ਦਾ ਕਾਰਨ ਕੀ ਰਿਹਾ। ਤੇਜ਼ ਰਫ਼ਤਾਰ, ਰੋਂਗ ਸਾਈਡ ਸੀ ਜਾਂ ਕੋਈ ਲਾਪਰਵਾਹੀ ਵਰਤੀ ਗਈ ਹੈ, ਇਸ ਕਾਰਨ ਦਾ ਅਜੇ ਤੱਕ ਪਤਾ ਨਹੀਂ ਲੱਗ ਪਾਇਆ। ਪਰ ਹਾਦਸਾ ਬਹੁਤ ਜ਼ਿਆਦਾ ਦਰਦਨਾਕ ਤੇ ਭਿਆਨਕ ਸੀ, ਜਿਸ ਤਰੀਕੇ ਦੇ ਨਾਲ ਗੱਡੀ ਖੇਰੂ ਖੇਰੂ ਹੋ ਚੁੱਕੀ ਹੈ। ਮੂਹਰਿਓਂ ਗੱਡੀ ਦਾ ਜਿਹੜਾ ਇੰਜਣ ਹੈ, ਬੋਨਟ ਜਿਹੜਾ ਸ਼ੀਸ਼ੇ ਤੱਕ ਜਿਹੜੇ ਉਹ ਕੱਲਾ ਕੱਲਾ ਪੁਰਜਾ ਖੇਰੂ ਖੇਰੂ ਹੋ ਚੁੱਕਿਆ ਹੈ। ਤਸਵੀਰ ਤੁਸੀਂ ਦੇਖ ਹੀ ਸਕਦੇ ਹੋ, ਇੱਥੋਂ ਇੰਜ ਲੱਗਦਾ ਕਿ ਬਹੁਤ ਭਿਆਨਕ ਇਹ ਉਹ ਮੰਜ਼ਰ ਰਿਹਾ ਹੋਵੇਗਾ, ਖੌਫਨਾਕ ਮੰਜ਼ਰ ਰਿਹਾ, ਬਲਕਿ ਟਰੱਕ ਵੀ ਪਲਟ ਗਿਆ ਟੱਕਰ ਤੋਂ ਬਾਅਦ।
ਔਰ 3 ਜਣਿਆਂ ਦੀ ਇਸ ਦੇ ਵਿੱਚ ਮੌਤ ਜਿਹੜੀ ਹੈ ਉਹ ਮੌਕੇ ਤੇ ਹੋ ਚੁੱਕੀ ਹੈ ਤੇ ਇੱਕ ਨੌਜਵਾਨ ਜਿਹੜਾ ਆ ਉਹ ਜ਼ਖਮੀ ਦੱਸਿਆ ਜਾ ਰਿਹਾ ਹੈ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦੀ ਕੰਡੀਸ਼ਨ ਜਿਹੜੀ ਹੈ ਉਹ ਬਹੁਤ ਨਾਜ਼ੁਕ ਦੱਸੀ ਜਾ ਰਹੀ ਹੈ। ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਉੱਥੇ ਉਸ ਦਾ ਇਲਾਜ ਜਿਹੜਾ ਆ ਉਹ ਚੱਲ ਰਿਹਾ ਹੈ। ਤਸਵੀਰਾਂ ਦੇਖ ਸਕਦੇ ਹੋ, ਇਹ 3 ਨੌਜਵਾਨ ਜਿਹੜੇ ਆ, ਤਿੰਨੋਂ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਜਗਸੀਰ ਸਿੰਘ ਨੌਜਵਾਨ ਹੈ, ਅਮਨਜੋਤ ਸਿੰਘ ਨੌਜਵਾਨ ਹੈ, ਜਿਨ੍ਹਾਂ ਦੋਨਾਂ ਦੀ ਇਸ ਦੇ ਵਿੱਚ ਮੌਤ ਹੋਈ ਹੈ ਔਰ ਗੁਰਸੇਵਕ ਸਿੰਘ ਜਿਹੜਾ ਹਸਨਪੁਰ ਦਾ ਹੈ, ਉਹਨੂੰ ਹਸਪਤਾਲ ਪਹੁੰਚਾਇਆ ਗਿਆ ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਸਤਿਗੁਰ ਸਿੰਘ, ਇਹ ਵੀ ਨੌਜਵਾਨ ਦੀ ਮੌਤ ਹੋਈ ਹੈ। ਜਗਸੀਰ ਸਿੰਘ ਤੇ ਅਮਨਜੋਤ ਸਿੰਘ, ਇਹਨਾਂ ਤਿੰਨਾਂ ਦੀ ਮੌਤ ਹੋ ਚੁੱਕੀ ਹੈ ਤੇ ਗੁਰਸੇਵਕ ਸਿੰਘ ਵਾਸੀ ਹਸਨਪੁਰ ਜਿਹੜਾ ਸੀ ਉਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ, ਉਸ ਨੂੰ ਅੱਗੇ ਰੈਫਰ ਜਿਹੜਾ ਹੋਇਆ ਉਹ ਕਰ ਦਿੱਤਾ ਗਿਆ। ਤਾਂ ਬੜਾ ਹੀ ਦਰਦਨਾਕ ਇਹ ਹਾਦਸਾ ਵਾਪਰਿਆ ਹੈ। 3 ਸੋਹਣੇ ਸੁਨੱਖੇ ਨੌਜਵਾਨਾਂ ਦੀ ਇਸ ਭਿਆਨਕ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ।